ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Badding Family vlog 'ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਸਾਰੇ ਕਿਵੇਂ ਆ? ਚਲੋ ਜੀ, ਅੱਜ ਆਪਾਂ ਚੱਲੇ ਆਂਗੇ ਭੈਣ ਕੋਲ। ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਆ ਜੀ ਉਹਨਾਂ ਦੇ ਕਿਵੇਂ ਨੇ ਪ੍ਰੋਗਰਾਮ। ਭੈਣ ਦੀ ਦਰਾਣੀ ਕੋਲੇ ਹੋਇਆ ਜੀ ਬੇਟਾ, ਆਪਾਂ ਚੱਲੇ ਜੀ ਉਹਨੂੰ ਸ਼ਗਨ ਦੇਣ। ਚਲੋ ਜੀ, ਹੁਣ ਆਪਾਂ ਚੱਲਦੇ ਆਂ। ਬੱਚੇ ਤਿਆਰ ਹੋ ਗਏ, ਸਾਰੇ ਜਣੇ ਚੱਲਦੇ ਆਂ ਆਪਾਂ। ਚਲੋ ਜੀ, ਇੱਧਰ ਆਪਣੀ ਗੱਡੀ ਖੜੀ ਹੈ। ਚਲੋ ਜੀ, ਚਲੋ ਜੀ, ਕੱਢੋ ਗੱਡੀ ਬਾਹਰ, ਹੁਣ ਆਪਾਂ ਚੱਲਦੇ ਆਂ। ਇੱਥੇ ਆਪਾਂ ਰੁਕੇ ਸੀ ਫਰੂਟ ਲੈਣ ਵਾਸਤੇ। ਚਲੋ ਫਿਰ ਆਪਾਂ ਅੱਗੇ ਚੱਲਦੇ ਹਾਂ।
ਮੇਰੇ ਬਸ ਲੌਂਗ ਰਹਿੰਦੇ ਨੇ। ਉਹ ਮੇਰੇ ਲਵੇ ਹੈਗਾ, ਮੈਂ ਤੈਨੂੰ ਸੈਂਡ ਕਰ ਦਿੰਦਾ।
ਹਾਂ, ਕਰਦੀ, ਕਰਦੀ।
ਕਰ।
ਧੰਨਵਾਦ।
ਪਾਸਪੋਰਟ ਨਹੀਂ ਹੈ। ਨਾ ਕਰੇ ਦਾ ਵੀ ਹੋਣਾ ਹੈ। ਟੋਲ ਟੈਕਸ, ਤੁਹਾਨੂੰ ਇੱਕ ਜਾਦੂਈ ਟ੍ਰਿਕ ਦੱਸਦੇ ਆਂ ਕਿਵੇਂ ਟੋਲ ਟੈਕਸ ਪਾਰ ਕਰਨਾ। ਕਿਉਂ ਬਈ ਮਿੱਤਰੋ, ਬਾਬਿਓ, ਚੈੱਕ ਕਰੋ।
ਸਤਿ ਸ਼੍ਰੀ ਅਕਾਲ ਮਾਸੀ। ਮੈਨੂੰ ਇਹਨਾਂ ਨੇ ਵੀਡੀਓ ਕੈਮਰਾ ਬਣਾ ਰੱਖਿਆ। ਆਪਾਂ ਹੁਣ ਲੱਗੇ ਆਂ ਜੀ ਚਾਹ ਪੀਣ। ਇੱਥੇ ਸਾਰਿਆਂ ਨੇ ਚਾਹ ਸਭ ਤੋਂ ਪਹਿਲਾਂ ਪੀ ਲਈ ਸੀ, ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ।
ਇਹ ਇੱਥੇ ਆਪਾਂ ਬੈਠ ਕੇ ਗੱਲਾਂ ਬਾਤਾਂ ਕਰ ਰਹੇ ਸੀ ਕੁਛ। ਇੱਥੇ ਪਾਪਾ ਜੀ ਹੋਣੀ ਬੈਠੇ ਨੇ ਮੇਰੇ ਨਾਲ, ਇੱਧਰ ਮੇਰੀ ਭਾਬੀ ਬੈਠੀ ਹੈ ਤੇ ਉੱਧਰ ਅਸੀਂ ਬੈਠੇ ਹਾਂ ਤੇ ਇੱਧਰ ਕੋਈ ਹੋਰ ਭੈਣ ਭਾਈ ਆਏ ਹੋਏ ਸੀ ਜਿਹੜੇ, ਉਹ ਬੈਠੇ ਨੇ। ਉੱਧਰ ਮਾਸੀ ਜੀ ਹੋਣੀ। ਲਓ ਜੀ, ਇੱਥੇ ਆਪਾਂ ਚਾਹ ਪਾਣੀ ਪੀ ਲਿਆ। ਹੁਣ ਇੱਧਰ ਇਹ ਬਾਹਰ ਵਧਾਉਣ ਦੀ ਰਸਮ ਕਰਨਗੇ ਜੀ। ਇਹ ਜਿਹੜੇ ਆਪਣਾ ਮੁੰਡਾ ਜੀ ਅੱਜ ਇਹ 11 ਦਿਨ ਦਾ ਹੋ ਗਿਆ। ਇਹ ਰਸਮ ਆਪਾਂ 9 ਦਿਨ ਦੀ ਵੀ ਕਰ ਸਕਦੇ ਹਾਂ, 11 ਦਿਨ ਦੀ ਵੀ ਕਰ ਸਕਦੇ ਹਾਂ। ਇਹਨਾਂ ਨੇ ਭੈਣ ਕਿਆਂ ਨੇ ਕੀਤੀ ਹੈ ਜੀ, ਅੱਜ ਮੁੰਡਾ ਇਹ 11 ਦਿਨ ਦਾ ਹੋ ਗਿਆ। ਇਹਦਾ ਨਾਮ ਰੱਖਿਆ ਜੀ ਜੁਗਾਦ ਸਿੰਘ। ਇਹ ਜਦੋਂ ਇਹਨਾਂ ਦੇ ਅੰਦਰੋਂ ਲੈ ਕੇ ਆਉਂਦੇ ਨੇ, ਉਹ ਆਪਣੇ ਲਵੇ ਹੈ ਨਹੀਂ ਕਲਿੱਪ, ਉਹ ਲੈ ਕੇ ਆਉਂਦੇ ਨੇ ਜੈਂਟਸ ਜੁੱਤੀ ਪਾ ਕੇ ਪੈਰ ਦੇ ਵਿੱਚ। ਇਹ ਜਿਹੜੀ ਬਹੂ ਕੋਲ ਮੁੰਡਾ ਹੋਇਆ ਜੀ, ਜੈਂਟਸ ਜੁੱਤੀ ਪਾ ਕੇ ਜਿਹੜਾ ਪਹਿਲਾਂ ਆਪਣੇ ਘਰ ਦੇ ਵਿੱਚ ਛੋਟਾ ਬੇਟਾ ਹੁੰਦਾ, ਉਹ ਪੱਲਾ ਫੜ ਕੇ ਬਾਹਰ ਲੈ ਕੇ ਆਉਂਦਾ। ਉਸ ਤੋਂ ਬਾਅਦ 'ਚ ਜੀ ਇਹਨਾਂ ਦੇ ਜਿਹੜੇ ਲਾਗੀ ਨੇਗੇ, ਉਹ ਮੱਥਾ ਟਿਕਾਉਂਦੇ ਨੇਗੇ। ਫਿਰ ਇਹ ਆਪਣਾ ਇਹਨਾਂ ਦੀ ਰਸਮ ਇਹ ਪੂਰੀ ਹੋ ਜਾਂਦੀ ਹੈ ਜੀ ਬਾਹਰ ਵਧਾਉਣ ਦੀ। ਸਾਡੇ ਪਿੰਡ ਇਹ ਨਹੀਂ ਹੈਗਾ ਜੀ ਰਿਵਾਜ, ਇਹ ਮੈਂ ਵੀ ਭੈਣ ਕੇ ਦੇਖਿਆ ਪਹਿਲੀ ਵਾਰ।
ਹੋਰ ਮੰਗ ਰਿਹਾ।
ਜਵਾਕ ਆਏ ਦੇਖ।
ਫਿਰ ਪੀ ਨਹੀਂ ਕੋਈ ਲੱਗ।
ਦੁੱਧ ਮੰਗ ਰਿਹਾ ਵੇ।
ਇਹ ਦਾਣੇ ਨਾ ਕੱਢ ਕੇ ਕਿਤੇ ਲੀਰ ਚ ਬੰਨ੍ਹ ਕੇ ਜਿੱਥੇ ਪੈਣੀ ਹੈ ਖੜਾ ਜਾ। ਹਾਂ, ਕਮਜ਼ੋਰ।
ਨਹੀਂ ਜੀ, 3 ਕਿਲੋ ਦਾ ਦਿਖ ਰਿਹਾ, ਫਰਕ ਪੈ ਜਾਂਦਾ। ਬਸ ਠੀਕ ਹੈ। ਹਾਂ, ਜਦ ਸੋਚ ਜਾਏ ਬਸ ਜੀ।
ਆਹ ਨੂੰ ਚੱਕ ਕੇ ਨਾ ਉੱਥੇ ਲੈ ਕੇ ਜਾਓ ਕੋਈ।
ਚੱਪਲਾਂ ਵਾਲੇ ਤਾਂ ਰਵੀ।
ਨਾ, ਇਹੀ ਪਾਉਣੀ ਹੈ।
ਇਹ ਬੰਦੇ ਨਹੀਂ ਪਾਉਂਦੇ।
ਅੱਛਾ।
ਬਸ ਜੀ।
ਕੁਰਸੀ ਲੱਗੇ ਪਈ ਨੇ।
ਮੱਸਿਆ ਬਾਜੀ ਕਹਿੰਦੀ, ਕਹਿੰਦੀ ਤੂੰ ਤਾਂ ਇੰਨਾ ਕੁਰਸੀ ਚੜੀ, ਕਹਿੰਦੀ ਮੈਂ ਕਿਹਾ ਰਾਣ ਦਾ ਨਿਆਣੀ ਦੀ ਉਮਰ 'ਚ ਦਾਦੀ ਹੋ ਗਈ।
ਭੈਣੇ, ਸੱਚੀ ਗੱਲ ਹੈ ਭੈਣੇ, ਤੁਸੀਂ ਐਂ ਲੱਗਦਾ ਹੈਗਾ ਵੀ ਛੋਟੀ ਹੋ ਭੈਣ ਤਾਂ ਪਹਿਲਾਂ ਨੂੰਹ ਬਣ ਗਈ, ਫਿਰ ਦਾਦੀ ਬਣ ਗਈ, ਪਹਿਲਾਂ ਨੂੰਹ ਵਾਲੀ ਹੋ ਗਈ।
ਮੈਂ ਤਾਂ ਆਪ ਦੇ
ਤੂੰ ਇੱਧਰ ਕਿਉਂ ਦੇਖਦੀ ਆ ਫਿਰ?
ਇੱਕ ਦੁਸਹਿਰੇ ਵਾਲੇ ਦਿਨ ਵਾਹਿਗੁਰੂ ਨੇ ਦੇਖ ਕਿੱਡੀ ਕਿਰਪਾ ਕਰੀ ਹਨੀ। ਦੂਏ ਦਿਨ ਵੀ ਹੋ ਸਕਦਾ ਦੁਸਹਿਰੇ, ਉਹ ਦੁਸਹਿਰੇ ਵਾਲੇ ਦਿਨ ਦੇ ਜਾਂ ਤਾਂ ਮੈਂ ਤਾਂ
ਹਾਂ, ਹਾਂ, ਭੈਣ ਭਾਈ ਲੰਬੀ ਉਮਰ ਵਾਲਾ ਹੋਵੇ। ਮਤਲਬ ਕਿ ਮੈਂ ਨਹੀਂ ਆਇਆ ਕਰਦੀ, ਮੈਂ ਤੇ ਹੁਣ ਜਿੱਥੇ ਤੁਸੀਂ ਜਾਓਗੇ ਮੂੰਹ ਨੰਗਾ ਕਰਕੇ ਦੇਖ ਆਊਗੀ,
ਪਿਆਰ ਪੈ ਜਾਂਦਾ ਵਾ।
ਇਹਨੂੰ ਸਿੱਟੋ, ਇਹਨੂੰ ਸਿੱਟੋ।
ਰਵੀ ਵਰਗਾ। ਉਹ ਤਾਂ ਗੈਰੀ ਵਰਗਾ ਜ਼ਿਆਦੇ ਆ।
ਮੂੰਹ ਤਾਂ ਜਿਵੇਂ ਛੋਟਾ ਜਿਹਾ। ਹੱਥ ਭਰਾਂਗੇ।
ਇਹ ਤਾਂ 3.25 ਕਿਲੋ ਦੀ।
ਆਂਟੀ।
ਰਾਣਾ ਤਾਂ 4 ਕਿਲੋ।
ਰਾਣਾ ਮੈਨੂੰ ਨਹੀਂ ਪਤਾ ਆ ਬੈਠੀ ਆ।
ਮੈਂ ਇਧਰ
ਮੈਨੂੰ ਜਾਣ।
ਚਲੋ ਜੀ, ਇਹ ਆਪਾਂ ਹੁਣ ਉੱਧਰ ਚੱਲਦੇ ਹਾਂ ਜੀ ਭੈਣ ਕਿਆਂ ਕੰਨੀ। ਇਹ ਇੱਥੇ ਮਾਸੀ ਜੀ ਕਾ ਘਰ ਆ ਜਾਂਦਾ ਜੀ। ਇਹਦੇ ਵਿੱਚ ਦੀ ਲੰਘ ਕੇ ਹੀ ਆਪਾਂ ਬਾਹਰ ਗਲੀ 'ਚ ਨਿਕਲ ਜਾਂਗੇ। ਜੇ ਆਪਾਂ ਅਗਰ ਦੂਸਰੇ ਪਾਸੋਂ ਦੀ ਆਉਂਦੇ ਹਾਂ ਤਾਂ ਆਪਾਂ ਨੂੰ ਦਰਵਾਜ਼ੇ ਵਿੱਚ ਦੀ ਘੁੰਮ ਕੇ ਆਉਣਾ ਪੈਂਦਾ ਉਹਨਾਂ ਦੇ ਘਰੇ ਜਾਣ ਵਾਸਤੇ। ਇਹ ਆਪਾਂ ਇਹਨਾਂ ਦੇ ਘਰ ਦੇ ਵਿੱਚ ਦੀ ਲੰਘ ਕੇ ਹੀ ਹੁਣ ਆਪਾਂ ਦੂਸਰੀ ਬੀਹੀ ਦੇ ਵਿੱਚ ਆ ਗਏ। ਇਹ ਦੂਸਰੀ ਗਲੀ ਆ ਜੂਗੀ ਜੀ ਇੱਧਰ ਉਹਨਾਂ ਦੇ ਘਰ ਵਾਸਤੇ ਜਾਣ ਲਈ ਭੈਣ ਕੇ। ਤੇ ਹੁਣ ਆਪਾਂ ਉੱਧਰ ਗਏ ਸੀ ਪਹਿਲਾਂ, ਆਪਾਂ ਉਹਨੂੰ ਦੇਖ ਕੇ ਆਏ ਜੁਗਾਦ ਨੂੰ, ਉਹਨਾਂ ਦੀਆਂ ਰਸਮਾਂ ਦੇਖੀਆਂ ਸਾਰੀਆਂ, ਚਾਹ ਪਾਣੀ ਪੀ।
ਤੁਹਾਡੇ ਵਾਲੇ ਨਹੀਂ ਵਧੇ ਪੇਡੇ ਜੀ।
ਸਾਡੇ ਘੱਟ ਵਧੇ ਨੇ। ਇਹ ਤੁਹਾਡੇ ਆਹ ਗਮਲੇ ਕਾਹਤੋਂ ਇੰਨੀ ਛੇਤੀ ਖਰਾਬ ਹੋਣ ਲੱਗ ਗਏ?
ਵਾਪਸ ਮੁੜੀ ਜਾਂਦੇ। ਉਹ ਐਸ ਓਲਡ ਐਸਟ
ਤੇਰੇ ਵਾਲੇ ਘੱਟ ਵਧੇ ਨੇ ਪੇਡੇ ਜੀ, ਤੇਰੇ ਵਾਲੇ ਘੱਟ ਵਧੇ ਨੇ, ਇਹ ਤਾਂ ਸਾਰੇ ਵਧੇ ਹੋਏ ਨੇ।
ਹਾਂ, ਇਹ ਵੀ ਸੋਹਣੇ ਹੋ ਗਏ।
ਇਹਦੇ ਵਾਲੇ ਘੱਟ
ਇਹਨਾਂ ਦੇ ਨੀਚੇ ਪਲੇਟਾਂ ਰੱਖ ਲੈ ਸੀ। ਅੱਛਾ, ਚੱਲ ਵੀ ਨਹੀਂ ਹੋਰ।
ਇਹ ਤਾਂ ਪਹਿਲਾਂ
ਨਾ, ਅਸੀਂ ਜੈਡ ਪਲਾਂਟ ਹੈ, ਠੀਕ ਹੈ।
ਪਿੱਛੇ ਹੋ ਕੇ ਦਿਖਾ ਦੇ ਥੋੜੀ
ਇਹ ਜੈਡ ਪਲਾਂਟ ਆ, ਉਹ ਦੂਜੀਆਂ ਵੀ ਆਉਣਗੀਆਂ, ਉਹ ਵੀ ਆ ਵੀ ਵੱਡਾ ਹੋ ਗਿਆ। ਅੱਜ ਆਈ ਤਾਂ ਕਿਹੜੇ
ਪਿੱਛੇ ਦੁਪਹਿਰੇ ਕਿਹੜੀ ਰਾਤੀ ਮੈਂ ਖਿੜ ਜਾਂਦੀ ਆ ਦੁਪਹਿਰੇ ਜੀ।
ਆ ਦੇਖੀ ਕਿੰਨੇ ਜ਼ਿਆਦਾ ਹੋ ਗਏ।
ਆਹ ਦੇਖ ਲੈ ਇਹਦੇ ਕਿੱਡੇ ਕਿੱਡੇ ਨਿੱਕਾ ਜਿਹਾ ਏਡਾ।
ਸਾਡੇ ਵਾਲੇ ਤਾਂ ਆਪ ਨੀ ਚੱਲਦੇ ਹੈਗੇ।
ਇਹ ਤਾਂ ਅਸੀਂ ਮਿੱਟੀ ਬਦਲ ਦਿੰਦੇ ਆ ਫਿਰ।
ਅੱਛਾ।
ਮਿੱਟੀ ਬਦਲ ਦਿੰਦੇ।
ਆ ਦੇਖੀ ਕਿੰਨਾ ਜ਼ਿਆਦਾ ਬਦਲ ਲਾਲ ਜਿਹੇ ਫੁੱਲਾਂ ਵਾਲਾ।
ਪਾਪਾ ਨੇ ਕਰਿਆ।
ਹੋਰ ਮਿੱਟੀ ਪਾਤੀ ਨਾ। ਇਹ ਤੁਸੀਂ ਵੀ ਇੱਕ ਵੱਢ ਕੇ ਇਹ ਚ ਲਾ ਦੇ ਵੀ ਹੋਰ ਬਣ ਜਾਣਗੇ ਇੱਥੇ ਪੇਡੇ।
ਇਹ ਨਹੀਂ ਲਾਉਂਦੇ ਨੇ।
ਹਾਂ, ਐ ਨਾ ਕੱਢੀ ਮਿੱਟੀ ਪਾਣੀ ਪਾ ਕੇ ਕੱਢਿਆ ਜੋ ਇਸ ਤਰ੍ਹਾਂ ਨਾ ਕੱਢੀ।
ਕਮਾਰ ਵਾਂਗੂ।
ਕਮਾਰ ਨਹੀਂ ਨਾ ਇਹ।
ਨਾ, ਹੁਣ ਕਮਾਰ ਵਾਂਗੂ ਪੱਟੇ।
ਹਾਂ, ਇਹ ਸ਼ੋਅ ਹੁੰਦੀ ਹੈਗੀ ਇਹਦੀ ਇਹ ਤਾਂ ਬਸ।
ਇਹ ਤਾਂ ਬਸ ਆਏ ਬੂਝਾ ਜਾਈ ਬੋਝ ਕੇ।
ਹਾਂ, ਦੇਖਣਾ ਚੂਕੜੇ।
ਬੜੇ ਪੇਂਟ ਕਰੇ ਹੋਣੇ।
ਪੇਂਟ ਕਰੇ ਨੇ, ਪੇਂਟ ਮੈਡਮ।
ਇਹਦੇ ਨਾਲ ਤਾਂ ਮੇਰੇ ਕੋਲ ਵੀ, ਪਰ ਸਾਡੇ ਇੰਨੇ ਪਤਾ ਨਹੀਂ ਸੀ।
ਪਾਣੀ ਨਾਲ ਭਰ ਕੇ ਚਲੋ ਬਾਕੀ।
ਤੇਰੇ ਵਾਲੇ ਘੱਟ ਵਧੇ।
ਆਈ ਕਿਹੜੀ ਕਟਿੰਗ ਕਰਨ ਵਾਲੀ ਆਈ ਤੇ ਤੁਸੀਂ ਬਾਹਰ ਕਟਿੰਗ ਕਰਨੀ ਪੈਂਦੀ ਹੁੰਦੀ ਆ।
ਕਿਆ ਕੱਢ ਦੇ।
ਇਹ ਕਿਹੜੀ ਪੁਰਾਣੀ ਜਿਹੀ ਆਪਣੇ ਦਿੱਤੀ ਤੇ ਉਹ ਹੈ।
ਕਿਹੜੀ?
ਕਿਹੜਾ ਮੰਮੀ ਨੇ ਦਿੱਤਾ ਸੀ ਤੈਨੂੰ?
ਕਾਟ ਚੱਕ ਲਿਓ।
ਹਾਂ।
ਨਾ ਜੜਤੀ ਉਹ ਦੋ ਤੀਆਂ।
ਇਹ ਨਾਲ ਦੇ ਮੈਂ ਸਾਰੀ ਮੈਂ ਲੈ ਕੇ ਆਈ ਸੀ ਗਮਲੀ ਖੜੇ ਬੈਠੇ ਗਮਲਾ ਵੀ ਮਿਲਿਆ ਸਾਰੀ, ਮੈਨੂੰ ਯਾਦ ਨਹੀਂ। ਸਾਡੇ ਵੀ ਨਾ ਆਵੇ ਨਾ ਆਪਣੇ ਵੀ ਨਾਲ ਦੀ
ਹੋਰ ਵੀ ਇੱਥੇ ਬਾਹਰ ਨਹੀਂ ਲੱਗਿਆ ਹੋਇਆ ਲੋਬੀ ਵਾਲੇ ਗੇਟ ਤੇ ਲੱਗੇ ਹੋਏ, ਉਹ ਕਿਹੜੇ ਲੱਗੇ ਉਹਨਾਂ ਦੇ ਲੋਬੀ ਮੂਹਰੇ ਰੱਖੇ ਹੋਏ ਨੇ ਹੋਰ ਬਸ ਕੇ ਪਤਾ ਨਹੀਂ ਕੀ ਕਰਦਾ ਜਿਹੜਾ ਲਾਉਂਦੇ ਉਹ ਬੁੱਧਵਾਰ ਨੂੰ ਲੈ ਕੇ ਲੱਗਦਾ।
ਮਾਸੀ ਜੀ ਪਹਿਲਾਂ ਆ ਗਏ।
ਮੈਂ ਸੌਂਦਾ ਨਹੀਂ ਨਹੀਂ ਕਰਦਾ।
ਜਾਣ ਜਾਣ ਕੇ ਲੈ ਕਰ ਲੈ।
ਕਰਕੇ ਲਾਂਤੀ ਹੋਣੀ ਲੜਾਈ ਪਈ ਜਦੋਂ ਕਦੇ ਕਦੇ ਫਿਰ ਪਰਾਉਣੀ ਆਉਂਦੀਆਂ ਨੇ। ਹੁਣ ਕਦੇ ਕਦੇ ਗੁੱਸਾ ਆਉਂਦਾ ਹੀ ਆਵੇ।
ਜਦੋਂ ਮਾਸੀ ਨਾਲ ਫੜਕ ਜਾਂਦੀ ਹੋਊ।
ਤਾਂ ਹੀ ਹਾਂ ਫੇਰ ਬਸ ਬਸ। ਸਾਨੂੰ ਬਲੌਗ ਚ ਲੈ ਲਿਆ।
ਹੱਥ ਨੇ ਦੇਖ ਲਈ, ਹੱਥ ਨੇ ਦੇਖ ਲਈ ਮਾਂ ਭੈਣੇ।
ਕੀ ਹੋ ਗਿਆ? ਆਪਾਂ ਲਾ ਕੇ ਦੇਖਿਆ ਪਰ ਇਹਨੂੰ।
ਹੈਲੋ ਗਾਇਸ, ਨਹੀਂ ਇਹ ਕੱਟ ਤੱਕ ਪਊਗਾ।
Hello guys.
ਲੋ ਬਈ ਮਿੱਤਰੋ, ਹੁਣ ਆਪਾਂ ਚੱਲਦੇ ਆਂ ਘਰੇ, ਤੁਹਾਨੂੰ ਮਿਲਾਂਗੇ। ਗਾਣਾ ਗੱਡੀ ਸਾਹ ਤੇ ਦੇਖੀ ਜਾਂਦੀ। ਕੋਲਡ ਡਸਟ ਆ ਵੀ ਹੈਗਾ, ਡਰਾਈਵ ਥਰੂ ਬਰਗਰ ਵੀ ਦਾ 20 ਮਿੰਟ ਤੱਕ ਇੱਥੇ। ਲੋ ਜੀ, ਅੱਜ ਦੇ ਵਲੌਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ। ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਸੈੱਟ ਕਰ ਦਿਓ ਜੀ ਆਲ ਤੇ। ਸਾਰਿਆਂ ਨੂੰ ਧੰਨਵਾਦ।